ਨੇ ਸਰਕਾਰਾਂ ਤੱਕ ਸੈਂਟਰਲ ਗਵਰਨਮੈਂਟ ਤੱਕ ਬਿਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨਹੀਂ ਕਿ ਇਹਦਾ ਕਰਤਾ ਹੈ ਕੌਣ ਕਰਦਾ ਹੈ ਅਰਦਾਗੇ ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਣੇ ਕਿ ਅੱਜ ਇੱਕ بڑا ਵਰਤਾਂ ਇੱਥੇ ਪਾਸਟ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ ਚ ਜਾਣ ਵਾਲਾ ਜੇ ਅਗਰ ਬਿਰਿੰਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਕੂਮੀ ਟਕਰਾਅ ਹੋਇਆ ਇਹ ਇਹਨਾਂ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਅੱਜ ਅਸੀਂ ਤੁਹਾਡੇ ਨਾਲ ਬਹੁਤ ਵੱਡੀ ਖਬਰ ਨੂੰ ਸਾਂਝਾ ਕਰਨ ਜਾ ਰਹੇ ਹਾਂ ਦਿਨ ਸੋਮਵਾਰ ਨੂੰ ਅੰਮ੍ਰਿਤਸਰ ਵਿੱਚ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇੱਕ ਬਹੁਤ ਵੱਡੀ ਪਾਸਟਰ ਮੀਟਿੰਗ ਨੂੰ ਕੀਤਾ ਗਿਆ ਜਿਸ ਵਿੱਚ ਅਲੱਗ-ਅਲੱਗ ਸ਼ਹਿਰਾਂ ਅਤੇ ਪਿੰਡਾਂ ਵਿੱਚੋਂ ਬਹੁਤ ਸਾਰੇ ਪਾਸਟਰਸ ਇਕੱਠੇ ਹੋਏ ਔਰ ਇਹਨਾਂ ਸਭ ਦੇ ਇਕੱਠੇ ਹੋਣ ਦਾ ਮਕਸਦ ਇਹ ਹੀ ਸੀ ਕਿ ਜੋ ਇੱਕ ਤ੍ਰਿੰਦਰ ਸ਼ਾਸਤਰੀ ਬਾਬਾ ਜੋ بار بار ਮਸੀਹਾ ਅਤੇ ਸਿੱਖਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ ਹੈ ਇਸ ਦੇ ਇਸ ਗੰਦੇ मंसूਬੇ ਨੂੰ ਖਤਮ ਕਰਨ ਦੇ ਲਈ ਇਸ ਨੂੰ ਰੋਕਣ ਦੇ ਲਈ ਇਸ ਮੀਟਿੰਗ ਨੂੰ ਕੀਤਾ ਗਿਆ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਵਿੱਚ ਤਰਿੰਦਰ ਸ਼ਾਸਤਰੀ ਬਾਬੇ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੁਆਰਾ ਕਿਹਾ ਮੈਂ ਪੰਜਾਬ ਵਿੱਚ ਜਾਊਂਗਾ ਸਿੱਖਾਂ ਦੇ ਨਾਲ ਰਲ ਕੇ ਇਹ ਜੋ ਮਸੀਹ ਕ੍ਰਿਸਚੀਅਨ ਲੋਕ ਨੇ ਇਹਨਾਂ ਨੂੰ ਪੰਜਾਬ ਵਿੱਚੋਂ ਕੱਢ ਦਵਾਂਗੇ ਉਸ ਦੇ ਇਸ ਗੰਦੇ ਮਨਸੂਬੇ ਨੂੰ ਰੋਕਣ ਦੇ ਲਈ ਇਹ ਵੱਡੀ ਪ੍ਰੈਸ ਕਾਨਫਰੰਸ ਮੀਟਿੰਗ ਨੂੰ ਕੀਤਾ ਗਿਆ ਆਓ ਅਸੀਂ ਇਸ ਵੀਡੀਓ ਦੇ ਦੁਆਰਾ ਜਾਣਾਂਗੇ ਉਸ ਨੂੰ ਰੋਕਣ ਦੇ ਲਈ ਕੀ ਕੀ ਕਦਮ ਉਠਾਏ ਗਏ ਨੇ ਓਕੇ ਆ ਵੀਸ ਆਪਣੇ ਨਾਮ ਮੇਰਾ ਨਾਮ ਪੌਲ ਸੁਪ ਕਾਰਾਣਾ ਮੈਂ ਅਦਾਸ ਸਭ ਤੋਂ ਪਹਿਲਾਂ ਮੈਂ ਸਰ ਸਸ਼ਕਤੀਮਾਨ ਕੋ ਦਵੰਦਨ ਕਰਨਾ ਚਾਹੁੰਦਾ ਇੱਕ ਬੜਾ ਹੀ ਅਹਿਮ ਤੇ ਸੰਬੀਧਾ ਆ ਉਹ ਗੁਰਿੰਦਰ ਸ਼ਾਸਤਰੀ ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਹੈ ਮੀਡੀਆ ਦੇ ਖੂ ਉਨਾਂ ਤੱਕ ਪਹੁੰਚਾਣਾ ਚਾਹਨਾ ਸਰਕਾਰਾਂ ਕਰਕੇ ਕਿ ਉਹਨੇ ਸਾਡੇ ਉੱਪਰ ਵੈਸੇ ਤੋਂ ਬੜੇ ਲੰਬੇ ਸਮੇਂ ਤੋਂ ਕਈ ਲੋਗ ਆ ਇੱਕ ਧੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਉਂਦੇ ਧਰਮ ਪਰਿਵਰਤਨ ਕਰਾਣੇ ਆ ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜੇ ਸਾਨੂੰ ਇਦਾਂ ਨਹੀਂ ਕਿਹਾ ਜਾ ਰਿਹਾ ਮੈਂ ਤਾਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਬੜਾਈਆਂ ਜਾਰੀਆਂ ਨਹੀਂ ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਉਹ ਸਾਰੇ ਗੋਰੇ ਲੋਕ ਜਿਹੜੇ ਸਾਡੀ ਸਿੱਖ ਪ੍ਰਚਾਰਕ ਨੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸਿੱਖ ਬਣ ਗਏ ਕਿੰਨੂਆਂ ਨੇ ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ ਅੱਜ ਵੀ ਬ੍ਰਿੰਦਾਵਨ ਚ ਜਾਓ ਇੱਥੇ ਬੜਾ ਸਮਾਜ ਦਾ ਵਿਸ਼ਾ ਕੀ ਹੈ ਇੱਥੇ ਇੱਕ ਫਰੀडम ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ اچھا ਲੱਗਿਓ ਕਰੇ ਤੇ ਹਰ ਕਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਕੁ ਜਗਾਂ ਕਰ ਕਰੰਦਾ ਪ੍ਰਚਾਰ ਤੇ ਇਹੀ ਜਿੰਦਾ ਹੋ ਰਿਹਾ ਹੈ ਲੇਕਿਨ ਇੱਕ ਸਵਾਲ ਆ ਕਿ ਅਗਰ ਕ੍ਰਿਸਚੀਅਨਸ ਲੋਗ ਆਪਣੇ ਪ੍ਰਭੂ ਦਾ ਬਾਈਬਲ ਦਾ ਪੈਗਾਮ ਦਿੰਦੇ ਨਹੀਂ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਆ ਪ੍ਰੇਰ ਕਰਦਾ ਆ ਉਹਦੀ ਜੀਵਨ ਚ ਅੱਛੀ ਸ਼ਾਂਤੀ ਆਂਦੀ ਹੈ ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਟੀ ਨੂੰ ਔਰ ਸਿੱਖਾਂ ਨੂੰ ਆਪਸ ਚ ਲੜਾਉਣ ਦਾ ਇੱਕ ਬੜਾ ਗਹਿਰਾ ਡੂੰਘਾ ਤੇ ਗੰਦਾ پلان ਬਚਿਆ ਜਾ ਰਿਹਾ ਜਿਹਦੇ ਵਿੱਚ ਗ੍ਰੀਮਿੰਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੁਰਾ ਆ ਜੋ ਪੰਜਾਬ ਦੇ ਵਿੱਚ ਆਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ ਔਰ ਜਿਹਨੇ ਇਹ ਮੁੱਦੀ ਚੁੱਕਣਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮਚਰ ਚ ਦੇਖਦਾ ਆ ਰਿਸ਼ਾਣ ਨੂੰ ਇਹਦਾ ਮਨ ਨੂੰ ਅੱਗ ਲੱਗਦੀ ਆ ਹੁਣ ਸਵਾਲ ਆ ਕਿ ਬਾਈਬਲ ਨੂੰ ਕੋ ਪੜ ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ ਉਹਦੇ ਵਿੱਚ 15 ਤੋਂ ਵੱਧ ਵੱਡੀ ਪਗੜੀ ਬਰੀ ਲੋਕਾਂ ਦੇ ਦਿੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਹੈ ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ ਅਟਰਨਲ ਹੀ ਹੈ ਇਹ ਬਾਰੀ ਨੂੰ ਉੱਗਦਾ ਨਹੀਂ ਆ ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤ ਮੰਦਰ ਨੂੰ ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨਹੀਂ ਚਰਚਾਂ ਦੇ ਪਾਦਮੀ ਸਾਹਿਬ ਜਾਂ ਸਾਡੇ ਨਾਲ ਸੱਜਾਵਾ ਸ਼ਾਂਤ ਰੇਂਗੀਆਂ ਕੋਦੇ ਪ੍ਰਕਾਸ਼ ਵਚਨ ਚ ਲਿਖਿਆ ਮਾਫ਼ ਕਰੋ ਮਾਫ਼ ਕਰੋ ਔਰ ਇਸ ਚੱਕਰ ਵਿੱਚ ਇਹ ਲੋਕ ਵੱਧ ਰਹੇ ਨੇ ਲੇਕਿਨ ਅਸੀਂ ਇਹ ਹੁਣ ਨੇ ਸਰਕਾਰਾਂ ਤੱਕ ਸੈਂਟਰ ਗਵਰਨਮੈਂਟ ਤੱਕ ਭਰੇਂਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਣ ਲਈ ਇੱਦਾ ਕਰਦਾ ਗੱਲ ਕਰਦਾ ਕਰਦਾਂਗੇ ਔਰ ਸਾਡੀ ਪੰਜਾਬ ਸਰਕਾਰ ਦਾ ਇੱਕ ਮੈਸੇਜ ਪਹੁੰਚਾਣੇ ਕਿ ਅੱਜ ਇੱਕ ਬੜਾ ਵਰਦਾਨ ਇੱਥੇ ਆਸਥ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ ਚ ਜਾਣ ਵਾਲਾ ਜੇ ਅਗਰ ਭਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਕੂਨੀ ਟਕਰਾਅ ਹੋਇਆ ਤੇ ਇਹਨਾਂ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਔਰ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਆ ਸਾਡੀਆਂ ਕਮਿਊਨਿਟੀਜ਼ ਵੱਲੋਂ ਸਾਡੀਆਂ ਸੰਸਥਾਵਾਂ ਵੱਲੋਂ ਮਿਨਿਸਟਰੀਜ਼ ਵੱਲੋਂ ਸਾਰੇ ਸਾਡੇ ਜਿਹੜਾ ਸਿੱਖ ਕ੍ਰਿਸ਼ਨ ਸਮਾਜ ਦੇ ਲੋਕ ਤੇ ਇਹਦੇ ਤੇ ਨੱਥ ਪਾਈ ਜਾਵੇ ਜੇ ਰੋਕਿਆ ਜਾਵੇ ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਅਸੀਂ ਅੰਦਾ ਵਿਰੋਧ ਜੇ ਕਰਦੇ ਅੰਦਰ ছাত্র ਹੀ ਇੱਥੇ ਆਂਦੇ ਨੇ ਪੰਜਾਬ ਦਾ ਦੌਰਾ ਕਰਦੇ ਨੇ ਉਹ ਵਿਰੋਧ ਕਿਸ ਤਰ੍ਹਾਂ ਕੀਤਾ ਜਾਊਗਾ ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠੇ ਲੈ ਕੇ ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਾਂਗੇ ਅਜੰਡਾ ਕੀ ਹੈ ਜਿਹੜਾ ਬ੍ਰਿਸ਼ਾਸਤੀ ਆ ਜਿਹੜਾ ਕੀ ਲੱਗਦਾ ਉਹਨਾਂ ਦੇ ਮਗਰ ਕੀ ਹੋਵਾ ਦੀ ਮਨਸ਼ਾ ਕੀ ਹੋਰ ਉਹਦੇ ਮਗਰ ਕੋਈ ਹੋਰ ਤਾਕਤ ਕੰਮ ਕਰ ਰਹੀ ਹੈ ਕੀ ਕਰ ਰਹੀ ਹੈ ਜੀ ਹਾਂ ਆਪ ਮੀਡੀਆ ਦੇ ਮਾਧਮ ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਉਹ ਜਿਹੜੀਆਂ ਏਜੰਸੀਆਂ ਜਿਹੜੀਆਂ ਸ਼ੁਰੂ ਤੋਂ ਕ੍ਰਿਸਚੀਅਨਿਟੀ ਦੇ ਖਿਲਾਫ ਇੱਕ ਪ੍ਰੋਪਗੈਂਡਾ ਕਰਦੀਆਂ ਆ ਰਹੀਆਂ ਨੇ ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ آگਾਹ ਕਰਨਾ ਚਾਹੁੰਦੇ ਆ ਕਿ ਇਹ ਮਸੀਹੀ ਧਰਮ ਉਹ ਨਹੀਂ ਹੋ ਰਿਹਾ ਠੀਕ ਹੈ ਸਾਡਾ مسیਧ ਧਰਮ ਹਮੇਸ਼ਾ ਸ਼ਾਂਤੀ ਪਸੰਦ ਕਰਦਾ ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ ਸ਼ਾਂਤੀ ਕਰੋ ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ 크ਰਿਸਚੀਅਨ ਸਮਾਜ ਜਿਹੜਾ ਆ ਉਹ ਕਮਜ਼ੋਰ ਆ ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਦਰਬੋ ਹੋ ਗਿਆ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰੋਂ ਸਮੁੱਚੇ ਪੰਜਾਬ ਦੇ ਅੰਦਰੋਂ ਸਾਡੀ ਧਾਰਮਿਕ ਲੋਬੀ ਆਈ ਆ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਨਯੋਗ ਪਾਸਟਰ ਸਾਹਿਬਾਨ ਬਿਸ਼ਪ ਸਾਹਿਬਾਨ ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ 크ਿਸਟਿਅਨ ਲੀਡਰ ਆਏ ਨੇ ਜਿਹਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ ਸਾਡੇ ਸੁਜੀ ਕਾਪੜੀ ਦਸਪਾਲ ਜੀ ਵੀ ਵੀ ਗੋਰੀਆ ਜੀ ਸਾਡੇ ਸੁਭਾਸ਼ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ ਔਰ ਅੱਜ ਅਸੀਂ ਇਸ ਮੰਚ ਤੋਂ ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ آگਾ ਕਰਨਾ ਚਾਹੁੰਦੇ ਆ ਔਰ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੂੰ ਵੀ آگਾ ਕਰਨਾ ਚਾਹੁੰਦੇ ਆ ਕਿ ਜਦੋਂ ਜਦੋਂ ਇਹ ਦਰੇਂਦਰ ਸ਼ਾਸਤਰੀ ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਆ ਇਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਹੈ ਗਲਤ ਬਿਆਨਬਾਜ਼ੀ ਕੀਤੀ ਹੈ ਆ ਅਗਰ ਤੁਸੀਂ ਚੰਨ ਮਹੀਨੇ ਪਿੱਛੇ ਜਲੋ ਤੇ ਜਦੋਂ ਇਹ ਦਰੇਂਦਰ ਸ਼ਾਸਤੀ ਹਰਮੰਦਰ ਸਾਹਿਬ ਆਉਂਦਾ ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦੇ 크੍ਰਿਸਚਨ ਸਮਾਜ ਦੇ ਖਿਲਾਫ ਜੜੀ ਹੈ ਇੱਕ ਮੰਦੀਪ ਪੱਦੀ ਸ਼ਬਦਾਵਲੀ ਵਰਤਦਾ ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਹੈ ਹੇਲੇਲੂਆ ਉਹਨੂੰ ਆਤ ਰੋੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹੇਲੇਲੂਆ ਕਰਕੇ ਬੋਲਦਾ ਹੈ ਇਹ ਵੀ ਉਹਦਾ ਜਿਹੜਾ ਸੀਗਾ ਸਾਡੀ ਧਾਰਮਿਕ ਭਾਵਨਾਵਾਂ ਨੂੰ ਥੇਸ ਪਹੁੰਚਾਈ ਐ ਨਹੀਂ ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ ਸ਼ਾਮ ਹੁੰਦੇ ਹੁੰਦੇ ਉੱਤੇ ਜਾ ਕੇ ਕਹਿੰਦਾ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ Hindu ਭਾਈਚਾਰੇ ਦੀ ਜਿਹੜੀ ਰਮਾਇਣ ਆ ਗ੍ਰੰਥ ਰਮਾਇਣ ਆ ਅਸੀਂ ਉਹਦਾ ਪਾਠ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਸ਼ਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਆ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਪੰਜਾਬ ਦੀ ਧਰਤੀ 'ਤੇੋਂ ਆਉਂਦਾ ਆ ਕਿ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ ਕੋਈ ਖੂਨ ਖਰਾਬਾ ਹੁੰਦਾ ਆ ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ ਔਰ ਅਸੀਂ ਬਹੁਤ ਜਲਦੀ ਇੱਕ ਤੋਂ ਦੋ ਦਿਨ ਚ ਹੀ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦੇਵਾਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਹੈ ਚਾਹੇ ਉਹ ਡੀਸੀ ਹੋਵੇ ਚਾਹੇ ਪੁਲਿਸ ਕਮਿਸ਼ਨਰ ਹੋਵੇ ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ ਅਸੀਂ ਸਾਰਿਆਂ ਨੂੰ ਸਮੂੱਚੇ ਜਿਹੜੇ ਆ ਸਾਡੀ ਧਾਰਮਿਕ ਲੋਬੀ ਔਰ ਸਮਾਜਿਕ ਲੋਬੀ ਰਾਜਨੀਤਿਕ ਲੋਬੀ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਤਕੀਨ ਲੱਗਦਾ ਹੈ ਤ੍ਰਿੰਦਰ ਸ਼ਰਤੀ ਸਿਰਫ ਚਰਚਾ ਚ ਰਹਿਣ ਵਾਸਤੇ ਵਿਵਾਦੇ ਬਿਆਨ ਦੇ ਰਹੇ ਕਿ ਹੋਰ ਏਜੰਡਾ ਹੈ ਉਹਨਾਂ ਦਾ ਦੇਖੋ ਮੈਂ ਹੈਰਾਨ ਹੋ ਜਾਨਾ ਹੈ ਇਹ ਇਹ ਦਰਿੰਦਰ ਸ਼ਾਸਤਰੀ ਇੱਕ ਪ੍ਰਚਾਰਕ ਆ ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨਣਾ ਪਰ ਸਾਨੂੰ ਐ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਬਹੁਤ ਜੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ ਸਮਾਜਿਕ ਜੜੀਆਂ ਆ ਕਦਰਾਂ ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ ਨਫ਼ਰਤ ਫੈਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਔਰ ਇਹ ਇਹ ਨਾ ਸਿਰਫ 크੍ਰਿਸਚੀਅਨ ਦੇ ਖਿਲਾਫ ਬੋਲਦਾ ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਹੈ ਔਰ ਕ੍ਰਿਸਚੀਅਨਿਟੀ ਦੇ ਖਿਲਾਫ ਬੋਲਦਾ ਹੈ ਅਕਸਰ ਇੱਕ ਬਿਆਨ ਕਾਫੀ ਧਾਰਮਿਕ ਆਗੂਆਂ ਵੱਲੋਂ ਦਿੱਤੀਆਂ ਨੇ ਵੱਖ-ਵੱਖ ਧਰਮਾਂ ਦੇ ਆਗੂਆਂ ਵੱਲੋਂ ਕਿ ਲਾਲਚ ਦੇ ਕੇ ਕਨਵਰਸ਼ਨ ਕਰਾਇਆ ਜਾ ਰਿਹਾ ਹੈ ਇਹਦੀ ਬੰਕ ਜੀ ਕੀ ਜਵਾਬ ਦੇਣਾ ਚਾਹੋਗੇ ਇਹਦੇ ਦੇਖੋ ਜੀ ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਿਵਰਤਨ ਕਰਾਉਂਦੇ ਆ ਇਹ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ ਇਹ ਸਿਰਫ ਅਫਵਾਹਾਂ ਨੇ ਔਰ ਇਸ ਤਰ੍ਹਾਂ ਅਫਵਾਹਾਂ ਪੁਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਪਾਇਆ ਜਾਂਦਾ ਤੁਸੀਂ ਦੇਖੋ ਵੀ ਕੋਈ ਬੰਦਾ ਇਹਨਾ ਨੀਚੇ ਹੋਏਗਾ ਕਿ 100 ਦੀ ਜਾਂ 50 ਲੱਖ ਜਾਂ 1 ਲੱਖ ਰੁਪਏ ਆਪਣਾ ਕੰਮ ਛੱਡ ਦੇ ਕੋਈ ਛੱਡ ਸਕਦਾ ਕੋਈ ਵੀ ਨਹੀਂ ਛੱਡ ਸਕਦਾ ਮੈਂ ਇੱਕ ਪ੍ਰੈਸ ਇੰਪੋਰਟਰ ਨੂੰ ਕਹਾਂ ਮੈਂ ਤੁਹਾਨੂੰ 10 ਲੱਖ ਦਿੰਦਾ ਚਲ ਤੂੰ ਮੇਰੇ ਕੋਲ ਆ 10 ਲੱਖ ਆਇਆ ਮਿਲਣ ਸਾਢੇ ਤਰ੍ਹਾਂ ਆਏਗਾ ਉਹ ਕਹਿੰਦਾ ਨਹੀਂ ਉਹ 10 ਲੱਖ ਦੇ ਦੇਣੀ ਇਹ ਤੇ ਸਿਰਫ ਅਫਵਾਹਾਂ ਔਰ ਇੱਕ ਨੈਗੇਟਿਵ ਵੇਵ ਬੜਾਈ ਜਾਂਦੀ ਆ ਕ੍ਰਿਸ਼ਚੈਨਿਟੀ ਦੇ ਖਿਲਾਫ ਕੰਟੀਨਿਊ ਦੇਖੋ ਜਿਹੜੇ ਗੋਰੀ ਨਹੀਂ ਉਹਨਾਂ ਕੋ ਬੈ ਦੀ ਕਮੀ ਹੈ ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾ ਨਹੀਂ ਜਾਂ ਹਿੰਦੂ ਬਣਦੇ ਉਹ ਗੋਰੀ Hindu ਬਣੀ ਜਾਂ ਸਿੱਖ ਬਣੇ ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ ਉਹਨਾਂ ਦੇ ਦਿਲ ਕਿਦਾਂ ਲੱਗੇ ਬੰਦਾ ਅਸੀਂ ਪ੍ਰਚਾਰ ਕਰਦੇ ਆ ਜਿਹੜੀਆਂ ਚੰਗੀਆਂ ਗੱਲਾਂ ਦੀ ਕੋਈ ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ ਰੱਖੋ ਮਾੜੀਆਂ ਗੱਲਾਂ ਦੇ ਪਿੱਛੇ ਕੋ ਲੱਗੇਗਾ ਬੰਦਾ ਤੂੰ ਹੱਸੋ ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ ਕੌਣ ਸੁਨੇਗਾ ਇਹਦਾ ਮਤਲਬ ਬਹੁਤ ਵਧੀਆ ਗੱਲਾਂ ਅਸੀਂ ਦੱਸਦੇ ਜਿਹਦੇ ਪਿੱਛੇ ਲੋਕ ਲੱਗਦੇ ਨੇ ਤਾਂ ਇਹ ਸਾਰੀਆਂ ਅਫਵਾਹਾਂ ਨਹੀਂ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜੀਆਂ ਅਫਵਾਹਾਂ ਦਾ ਤੇ ਆਪਣੀ ਸਮਾਜ ਨੂੰ ਗੱਲਿੰਗ ਸਾਡੀ ਮੀਡੀਆ ਦੇ ਮਾਧਿਅਮ ਰਾਹੀਂ ਕੋਈ ਤਰਿੰਦਰ ਸ਼ਾਤਰੀ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ ਬਿਲਕੁਲ ਉਹ ਇੱਕ ਧਾਰਮਿਕ ਆਗੂ ਆ ਤੇ ਨੈਨੀ ਇੱਕ ਧਾਰਮਿਕ ਆਗੂ ਆ ਤੇ ਮੈਂ ਦਰਿੰਦਰ ਸ਼ਾਸਤਰੀ ਨੂੰ ਕਹਿਣਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਭਰਾਇਆ ਆ ਤੈਨੂੰ ਪਾੜ ਪੋੜ ਨਹੀਂ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਪੱਧੀਆਂ ਤੇ ਗੱਲੀਆਂ ਤੇ ਵਿਰੋਧ ਵਾਲੀਆਂ ਕਦੀ ਮੁਸਲਮਾਨ ਦੇ ਖਿਲਾਫ ਕਦੀ ਸਿੱਖਾਂ ਦੇ ਖਿਲਾਫ ਵੀ ਤੂੰ ਇਦਾਂ ਬੋਲਣਾ ਕਿ ਨੂੰ ਇਹ ਜਾਤ ਦੇ ਨਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਇਦਾਂ ਦੀਆਂ ਚੀਜ਼ਾਂ ਕਰੇਂਗਾ ਉਹ ਵੀ ਪੰਜਾਬ ਆਪਾਂ ਦੇ ਵਿਰੋਧ ਕੀਤਾ ਜਾਣਾ ਉਸ ਸੰਬੰਧ ਵਿੱਚ ਹੋਰ ਵੀ ਧਾਰਮਿਕਾ ਕੋਲ ਬੀਲ ਕਰੋਗੇ ਕਿ ਪੰਜਾਬ ਦੀ ਸ਼ਾਂਤੀ ਲਈ ਨਾਲ ਖੜਨ ਪੰਜਾਬ ਦੀ ਅਗਰ ਤਾਂ ਜਿੱਥੇ ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਈਆਂ ਪੂਰੇ ਪੰਜਾਬ ਦੇ ਕ੍ਰਿਸਚੀਅਨ ਲੀਡਰ ਪਾਸਵਾਨ ਵਾਦਰਸੌਰ ਸਾਰੀਆਂ ਸੰਸਥਾਵਾਂ ਮੈਂ ਕਿਹਾ ਨਾ ਮੈਂ ਗਿਆ ਕਿਉਂਕਿ ਪੰਜਾਬੀ ਅਮਨ ਸ਼ਾਂਤੀ ਦਾ ਮਾਮਲਾ ਹੈ ਜਿਹੜੇ ਦੂਸਰੇ ਤਾਂ ਹਾਂਜੀ ਬਿਲਕੁਲ ਉਹ ਵੀ ਸਾਡਾ ਸ਼ੰਮੂਹ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਕਿਉਂਕਿ ਪਿਛਲੇ ਦਿਨੀ ਆਪਾਂ ਦੇਖਦੇ ਆਂ ਤ੍ਰਿੰਦਰ ਸ਼ਾਹਕਰੀ ਵੱਲੋਂ ਤੀਜੀ ਚੌਥੀ ਵਾਰ ਜਿਹੜਾ 크ਿਸਚੀਅਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਗਿਆ ਬਿਆਨਬਾਜ਼ੀ ਕੀਤੀ ਗਈ ਕੀ ਕਾਰਨ ਮੰਗੂ ਇਹ ਇਹਦੇ ਪਿੱਛੇ ਕੁਝ ਏਜੰਸੀਆਂ ਕਹਿ ਲੋ ਜਾਂ ਕੁਝ ਗੰਦੇ ਮਤਲਬੇ ਕਹਿ ਲੋ ਜਾਂ ਕੁਝ ਅਗਰਸਸ ਜਿਹੜੀਆਂ ਇਹਨਾਂ ਨੇ ਪਲਾਨ ਕੀਤੇ ਹਨ ਕਿ ਕੁਝ ਦੁਨੀਆ ਸਾਥ ਸਾਥ ਜਿਹੜਾ ਕ੍ਰਿਸ਼ਾਇੰਦੀ ਨੂੰ ਹਰ ਵਕਤ ਬਦਨਾਮ ਤੇ ਟਾਰਗੇਟ ਕੀਤਾ ਜਾ ਰਿਹਾ ਠੀਕ ਹੈ ਮੈਂ ਜਿਹੜਾ ਸਵਾਲ ਵਿੱਚ ਹੈ ਆਪ ਲੋ ਕਾਨੂੰਨ ਲਿਆਂਦਾ ਗਿਆ ਵੀ ਮੰਗ ਕਿ ਤਰ੍ਹਾਂ ਰੱਖਦੇ ਸਭ ਦੇ ਵਿੱਚ ਉੱਤਰ ਦੇ ਕਾਨੂੰਨ ਆਹ ਕਾਨੂੰਨ ਲਿਆਂਦਾ ਗਿਆ ਉਹ ਹੀ ਮੰਗ ਪੰਜਾਬ ਮੰਤ్రਹੁਤ ਰਹੀ ਵੀ ਕਾਨੂੰਨ ਬਣਾਇਆ ਜਾਵੇ ਇਸ ਤਰ੍ਹਾਂ ਕਰਨਾ ਹੋਣਾ ਪਹਿਲੇ 2 ਸਾਲ ਜਿਹਨੇ ਵੀ ਮੈਨੂੰ ਇਸਾਈ ਬੰਨਾ ਕੋ 2 ਸਾਲ ਚੱਟੇ ਜਾਵੇ ਬਾਅਦ ਇਸਾਈ ਹਾਜ਼ਰ ਸਰਕਾਰ ਇਹਦਾ ਦੀ ਬੁਝੀ ਚੀਜ਼ ਕਰਦੀ ਹੈ ਮੰਨ ਲਓ ਵੈਸੇ ਤੇ ਇਧਰ ਇਹ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ ਮੈਂ ਸਮਝਦਾ ਹਾਂ ਕਿ ਇਹ ਹਰ ਇਨਸਾਨ ਦੇ ਦੇਖੂਕ ਨਹੀਂ ਹੈ ਕਿ ਜਿਹਦੇ ਮਰਜ਼ੀ ਪਿੱਛੇ ਲੱਗ ਜਾਵੇ ਇਹਦੇ ਨਾਲ ਗੱਲਾਂ ਜਿੱਦ ਨੂੰ ਮਣੀ ਹੋਣ ਇੱਕ ਹੋਰ ਦੇਖੋ ਵੀ ਜੀ ਸਰ ਹੁਣ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੀ ਪ੍ਰਧਾਨ ਜੀ ਅਗਲੀ ਜਿਹੜੀ ਐ ਕਿਚਨ ਕਮਿਊਨਿਟੀ ਦੀ ਰਣਨੀਤੀ ਆ ਅੱਗੇ ਇਹ ਅਜੰਡਾ ਆਏਗਾ ਅੱਗੇ ਤੁਹਾਡਾ ਦੇਖੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਪੰਜਾਬ ਦੇ ਲੀਡਰਸ਼ਿਪ ਬੈਠੀ ਹੈ ਸਮੁੱਚੇ ਪੰਜਾਬ ਦੇ ਸਾਡੇ ਰਾਜਨੀਤਿਕ ਆਗੂ ਬੈਠੇ ਨੇ ਸਮਾਜਿਕ ਆਗੂ ਬੈਠੇ ਨੇ ਔਰ ਵਿਸ਼ੇਸ਼ ਤਰੀਕ ਸਾਡੀ ਲੌਬੀ ਹੈ ਜਿਨ੍ਹਾਂ ਦਾ ਅਸੀਂ तहे ਦਿਲੋਂ ਸਤਿਕਾਰ ਕਰਦੇ ਆ ਜਿਹੜੇ ਸਾਡੀ ਧਾਰਮਿਕ ਲੌਬੀ ਹੈ ਬਿਸ਼ਪ ਸਾਹਿਬਾਨ ਕੈਥਲਿਕ ਦੇ ਫਾਦਰ ਸਾਹਿਬਾਨ ਸੀਐਨਆਈ ਮੈਥੋਡਿਸ ਸਾਲਵੇਸ਼ਨ ਆਰਮੀ ਪੈਂਟਿਕੋਸਟ ਸਾਰੀ ਸਾਡੀ ਡਿਨੋਮੀਨੇਸ਼ਨ ਸਮੁੱਚੇ ਪੰਜਾਬ ਦੇ ਅੰਦਰੋਂ ਬੈਠੇ ਆ ਔਰ ਅਸੀਂ ਤੁਹਾਡੇ ਮੀਡੀਆ ਦੇ ਮਾਧਮ ਦਾ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਦਰਿੰਦਰ ਸ਼ਾਸਤਰੀ ਹੈ ਇਹਦੀ ਅਸੀਂ ਪੰਜਾਬ ਤੋਂ ਅੰਦਰ ਜਿਹੜੀ ਬਿਲਕੁਲ ਐਂਟਰੀ ਨੂੰ ਬੈਨ ਕਰਵਾਉਣਾ ਚਾਹੁੰਨੇ ਸਰਕਾਰਾਂ ਤੋਂ ਇਹਦੇ ਕਦਮ ਜਿਹੜੇ ਪੰਜਾਬ ਦੀ ਪਾਕ ਧਰਤੀ ਉੱਪਰ ਇਹਦੇ ਨਾਕਾਮ ਨਾਪਾਕ ਕਦਮ ਅਸੀਂ ਨਹੀਂ ਪੈਣਦਿਆਂਗੇ ਕਿਉਂਕਿ ਅਸੀਂ ਜਦ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਅਸੀਂ ਸਿੱਖ ਵੀਰ ਵੀ ਬਿਲਕੁਲ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿੰਦੇ ਆਂ ਹਿੰਦੂ ਵੀਰ ਵੀ ਮਿਲ ਕੇ ਰਹਿੰਦੇ ਆਂ 크ਰਿਸਚੀਅਨ ਮੁਸਲਿਮ ਅਸੀਂ ਸਾਰੇ ਬੜੀ ਸ਼ਾਂਤੀ ਨਾਲ ਬੜੇ ਪਿਆਰ ਦੇ ਨਾਲ ਮਿਲ ਕੇ ਰਹੋਨੇ ਆਂ ਪਰ ਇਸ ਤਰੀਕੇ ਦੇ ਜਿਹੜੇ ਦਰਿੰਦਰ ਸ਼ਾਸਤਰੀ ਵਰਗੇ ਜਿਹੜੇ ਚਲਾਕ ਲੋਗ ਨੇ ਛਾਤਰ ਲੋਗ ਨੇ ਜਿਹੜੇ ਏਜੰਸੀਆਂ ਦੇ ਹੱਥ ਦੇ ਖਡੌਣੇ ਬਣ ਕੇ ਖੇਲਦੇ ਨੇ ਸਰਕਾਰਾਂ ਦੇ ਹੱਥ ਦੇ ਖਡੌਣੇ ਬਣ ਕੇ ਖੇਲਦੇ ਨੇ ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਇਹਦੇ ਕਦਮ ਨਹੀਂ ਪੈਣ ਦੇਵਾਂਗੇ ਅਸੀਂ ਬਹੁਤ ਜਲਦੀ ਡੀਜੀਪੀ ਪੰਜਾਬ ਨੂੰ ਵੀ ਮੰਗ ਪੱਤਰ ਦੇਵਾਂਗੇ ਔਰ ਯਕੀਨੀ ਬਣਾਉਣਾ ਪਊਗਾ ਉਹਨਾਂ ਨੂੰ ਕਿ ਇਹ ਪੰਜਾਬ ਦੀ ਧਰਤੀ ਉੱਪਰ ਇਹਦੇ ਨਾ ਪਾਕ ਕਦਮ ਨਹੀਂ ਪੈਣਗੇ ਔਰ ਅਸੀਂ ਸੀਐਮ ਸਾਹਿਬ ਨੂੰ ਵੀ ਮਿਲ ਕੇ ਇਹਦੇ ਬਾਰੇ ਜਾਣੂ ਕਰਾਵਾਂਗੇ ਔਰ ਲੋਕਲ ਪ੍ਰਸ਼ਾਸਨ ਨੂੰ ਮਿਲ ਕੇ ਕਰਾਵਾਂਗੇ ਜੇਕਰ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਗਲਾ ਐਕਸ਼ਨ ਅਦਰ ਫਿਰ ਵੀ ਸਰਕਾਰਾਂ ਦੀ ਕੋਈ ਢਿੱਲ रह ਜਾਂਦੀ ਹੈ ਨਾ ਕੰਮ ਹੀ ਰਹਿ ਜਾਂਦੀ ਹੈ ਜਾਂ ਪ੍ਰਸ਼ਾਸਨ ਦੀ ਕੋਈ ਨਾਕਾਮੀ ਰਹਿ ਜਾਂਦੀ ਹੈ ਤੇ ਫਿਰ ਅਸੀਂ ਅੱਜ ਸੈਂਕੜਿਆਂ ਦੀ ਗਿਣਤੀ 'ਚ ਇਕੱਠੇ ਹੋਏ ਆਂ ਉਹ ਕੱਲ ਨੂੰ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਹੋਵਾਂਗੇ ਤੇ ਉਸ ਤੋਂ ਬਾਅਦ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਇੱਕ ਜੜੇ ਸਾਡੇ ਬਾਰਡਰ ਪੁਆਇੰਟ ਹੋਣਗੇ ਹਰ ਇੱਕ ਸਾਡੇ ਪੰਜਾਬ ਦੇ ਐਂਟਰੀ ਪੁਆਇੰਟ ਹੋਣਗੇ 에어ਪੋਰਟ ਹੋਣਗੇ ਰੇਲਵੇ ਸਟੇਸ਼ਨ ਹੋਣਗੇ ਜਿੱਥੇ ਕਿ ਹੈਲੀਪੈਡ ਬਣਾਊਗਾ ਅਸੀਂ ਉਥੇ ਵਿਰੋਧ ਕਰਾਂਗੇ ਅਸੀਂ ਪੂਰੀਆਂ ਸੜਕਾਂ ਦੇ ਉੱਪਰ ਸਾਡੀ ਸੰਗਤ ਜਿਹੜੀ ਹੈ ਪੂਰੇ ਲੰਮੇ ਪੈ ਕੇ ਪ੍ਰਦਰਸ਼ਨ ਕਰੂਗੀ ਕਾਲੀਆਂ ਝੰਡੀਆਂ ਵੀ ਵਿਖਾਵਾਂਗੇ ਉਤਲੇ ਵੀ ਸਾੜਾਂਗੇ ਔਰ ਜਿਹੜਾ خون ਖਰਾਬਾ ਅਗਰ ਦੋ ਕੌਮਾਂ ਦੇ ਟਕਰਾਰ ਦੇ ਵਿੱਚ ਹੁੰਦਾ ਉਹਦੀ ਸਾਰ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਹੋਏਗੀ ਉਹ ਭਾਰਤ ਸਰਕਾਰ ਦੀ ਹੋਏਗੀ ਔਰ ਪੰਜਾਬ ਪ੍ਰਸ਼ਾਸਨ ਦੀ ਹੋਏਗੀ ਠੀਕ ਠੀਕ ਹੈ ਇਹ ਸਾਡਾ ਕਲਾਸ ਸਵਾਲ ਹੈ ਪਰਸ਼ੀਟ ਦਾ ਮਤਲਬ ਦੱਸਿਓ ਪਰਸ਼ੀਟ ਕਿਉਂਕਿ ਪਰਸ਼ੀਟ ਨੂੰ ਲੈ ਕੇ ਕਾਫੀ ਹਰੀਜਤ ਵਧ ਗਈ ਨੇ ਉਹ ਜਿਹੜੀ ਵਿਰੋਧਤਾ ਚੁੱਕੀਆਂ ਪਰਸ਼ੀਟ ਦਾ ਮਤਲਬ ਜਵੇਂ ਬਣਾਇਆ ਗਿਆ ਹੈ ਇਹਦਾ ਮਤਲਬ ਜੀ ਇੱਕ ਯੋਧਿਆ ਸਦਾ ਤਲਵਾਰ ਦੇ ਨਾਲ ਇਹ ਜੰਗ ਕਹਿ ਰਹੇ ਨੇ ਉਹ ਚੋ ਬਣਾਉਂਦੀ ਨੇ ਕੁਰਸੀਡ ਦਾ ਮਤਲਬ ਹੈ ਇੱਕ ਸੱਚਾ ਸ਼ਾਂਤੀ ਦਾ ਮੈਸੇਜ ਔਰ ਜਦੋਂ ਵੀ ਅਸੀਂ ਜਿੰਨੂੰ ਤਿੰਨ ਇੱਕ ਮੈਸੇਜ ਜਿੰਨਾਂ ਉੱਪਰ ਕਰਦੇ ਆਂ ਕਿ ਉੱਥੇ ਕੋਈ ਕੱਲੀਏ ਦੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਉੱਥੇ ਕੋਈ ਲੜਾਈ ਦਾ ਧਿਆਨ ਦਿੱਤਾ ਜਾਂਦਾ ਉਹ ਕਹਿੰਦੇ ਜਿਹਹਾਦ ਨੂੰ ਇਹ ਬੁਲਾਵਾ ਨਹੀਂ ਨਹੀਂ ਉਹ ਬਣਾਈ ਗਈ ਹੈ ਕਰ ਉਹ ਇੱਕ ਅੱਛਾ ਮੈਸੇਜ ਹੈ ਫਿਰ ਹੋਇਆ ਕੀ ਤਰੀਕੋ ਅਸੀਂ ਅੱਛੀ ਬਿਲ ਦੇ ਨਾਲ ਆਪਣੇ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦਾ ਟਕਰਾਅ ਨਾ ਹੋਵੇ ਅਸੀਂ ਬੰਦ ਨਹੀਂ ਕਰਗਾ ਇਸੇ ਕਰਕੇ ਕਿ ਜੇ ਤੁਸੀਂ ਸਾਡੇ ਨਾਲ ਬੈਨ ਹੋ ਗਿਆ ਜੀ 1.5 ਬੋਰ ਲਾਈਨ ਇਦਾਂ ਦੀ ਗੱਲਾਂ ਕਰਦੇ ਨੇ ਲੇਕਿਨ ਇਸੇ ਕਰਕੇ ਅਸੀਂ ਉਹਦੇ ਵਿੱਚ ਬਾਅਦ ਵਿੱਚ ਇਹਨੂੰ ਨਹੀਂ ਯੂਜ਼ ਕੀਤਾ ਕਿ ਸਾਡੇ ਆਪ ਦੀ ਇਚਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ ਪਰਤrana ਨਾ ਹੋਵੇ ਕਿਸੇ ਸ਼ਬਦ ਨੂੰ ਲੈ ਕੇ ਗੱਲ ਨੂੰ ਲੈ ਕੇ ਤੇ ਹੋਰ ਇਸ ਤੋਂ ਵੱਧ ਉਹ ਕੀ ਹਿਸਾਬ ਨਾਲ ਬਿਠਾ ਰਹੇ ਨੇ ਸੁਣਨ ਨੂੰ ਮਿਲਿਆ ਸਸਾ ਕਰਮਾਂ